ਹੈਲੋ, ਸਤਿ ਸ੍ਰੀ ਅਕਾਲ ਜੀ। Cute simmu and khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਰੋਜ਼ ਦੀ ਤਰ੍ਹਾਂ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਤੇ ਆਪਾਂ ਤੁਹਾਡੇ ਨਾਮ ਬੋਲਦੇ ਹਾਂ ਪਹਿਲਾਂ ਤੇ ਫਿਰ ਇੱਕ ਬਹੁਤ ਹੀ ਵਧੀਆ ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚਲੋ ਜੀ, ਆਪਾਂ ਨਾਮ ਬੋਲਦੇ ਹਾਂ ਤੁਹਾਡੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕਮੈਂਟ ਕਰਦੇ ਹੋ, ਵੀਡੀਓ ਦੇਖਦੇ ਹੋ, ਕਮੈਂਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਐਵੀ ਸਿੰਘ ਦੀ ਆਈਡੀ ਤੋਂ ਹਰਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਖੁਸ਼ ਢਿੱਲੋਂ, ਮੌੜ ਮੰਡੀ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਕੀ ਹਾਲ ਚਾਲ ਆ ਜੀ? ਸਾਰੇ ਠੀਕ ਠਾਕ ਹੋ? ਬਹੁਤ ਬਹੁਤ ਧੰਨਵਾਦ ਜੀ। ਬਵਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਗੁਰਮੀਤ ਕੌਰ ਮਲੋਟ ਤੋਂ ਆਪਾਂ ਨੂੰ ਕਮੈਂਟ ਆਇਆ ਏ, ਉਹਨਾਂ ਨੇ ਪੁੱਛਿਆ ਆਪਾਂ ਨੂੰ ਵੀ ਨੈਚੁਰਲ ਡਾਈ ਦੱਸੋ। ਕੋਈ ਗੱਲ ਨਹੀਂ ਜੀ, ਬਹੁਤ ਜਲਦੀ ਤੁਹਾਨੂੰ ਦੱਸਾਂਗੇ, ਪਰ ਆਪਾਂ ਵੀਡੀਓ ਪਾ ਵੀ ਚੁੱਕੇ ਹਾਂ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਆਪਣਾ channel cute Simmu and Khush channel, ਤੁਸੀਂ ਸਰਚ ਕਰਕੇ ਜਾਇਓ ਤੇ ਉਹਦੇ ਤੇ ਆਪਾਂ ਵੀਡੀਓ ਪਾਈ ਹੋਈ ਹੈ ਨੈਚੁਰਲ ਡਾਈ ਵਾਲੀ, ਤੇ ਤੁਸੀਂ ਦੇਖਿਓ। ਤੇ ਆਪਾਂ ਅੱਗੇ ਵੀ ਕੋਸ਼ਿਸ਼ ਕਰਾਂਗੇ ਵੀ ਆਪਾਂ ਜ਼ਰੂਰ ਬਣਾਈਏ। ਸੌਰੀ। ਮਲਕੀਤ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ। ਤੁਹਾਡੀ ਵੀ ਫੈਮਿਲੀ ਨੂੰ ਹਮੇਸ਼ਾ ਹੀ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਦੀਦੀ, ਠੀਕ ਠਾਕ ਹੋ? ਸਾਰਾ ਪਰਿਵਾਰ ਠੀਕ ਠਾਕ ਆ? ਦੱਸਿਆ ਕਰੋ। ਤੇ ਹਾਂਜੀ, ਅਸੀਂ ਵੀ ਠੀਕ ਠਾਕ ਆ। ਨਾਜੀਆ ਖਾਨ ਸ਼ੇਰਪੁਰ ਤੋਂ, ਸਵਰਨਜੀਤ ਕੌਰ ਰਾਮਪੁਰਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਤੇ ਇੱਕ ਹੋਰ ਸਵਰਨਜੀਤ ਕੌਰ, ਤੁਸੀਂ ਵੀ ਆਪਣਾ ਨਾਮ ਉਹ ਲਿਖਿਆ ਕਰੋ ਜੀ, ਆਪਣੇ ਪਿੰਡ ਦਾ, ਸ਼ਹਿਰ ਦਾ ਨਾਮ। ਤੇ ਦੋ ਆਪਾਂ ਨੂੰ ਸਵਰਨਜੀਤ ਦੇ ਮੈਸੇਜ ਆਏ ਆ, ਇੱਕ ਤਾਂ ਆਪਾਂ ਨੂੰ ਪਤਾ ਹੈ ਕਿ ਰਾਮਪੁਰੇ ਵਾਲੇ, ਤੇ ਤੁਸੀਂ ਵੀ ਲਿਖਿਆ ਕਰੋ ਪਲੀਜ਼। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਹਨਾ ਇੰਨਾ ਪਿਆਰ ਕਰਦੇ ਹੋ ਤੇ ਵੀਡੀਓ ਦੇਖਦੇ ਹੋ, ਵੀਡੀਓ ਨੂੰ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ ਏ। ਤੇ ਤੁਹਾਡੀ ਸਪੋਰਟ ਨਾਲ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਇੱਥੋਂ ਤੱਕ ਪਹੁੰਚੇ ਹਾਂ, ਤੇ ਅੱਗੇ ਵੀ ਸਪੋਰਟ ਕਰੋ ਪਲੀਜ਼।
ਦੇਖੋ ਜੀ, ਆਪਾਂ ਵਧੀਆ ਇੱਕ ਘਰੇਲੂ ਜਿਹੀ ਹੈ ਨਾ ਵੀਡੀਓ ਪਾਉਣੇ ਆ ਬਣਾ ਕੇ, ਆਪਾਂ ਕੋਈ ਇਦਾਂ ਨਹੀਂ ਕਿ ਕੋਈ ਚੰਗੀ ਮਾੜੀ ਕੋਈ ਵੀਡੀਓ ਨਹੀਂ ਪਾਉਂਦੇ। ਜਿਹੜੀਆਂ ਉਦਾਂ ਦੀਆਂ ਵੀਡੀਓ ਹੁੰਦੀਆਂ ਉਹਨਾਂ ਨੂੰ ਸ਼ੇਅਰ ਵੀ ਬਹੁਤ ਕਰਦੇ ਆ ਲੋਕ, ਦੇਖਦੇ ਵੀ ਬਹੁਤ ਆ, ਹਨਾ। ਤੇ ਆਪਾਂ ਨੂੰ ਇਹ ਹੈ ਕਿ ਚਲੋ ਆਪਾਂ ਇੱਕ ਘਰੇਲੂ ਜਿਹਾ ਨੁਸਖੇ ਆਪਾਂ ਦੱਸਦੇ ਆ, ਭੈਣਾਂ ਨਾਲ ਸ਼ੇਅਰ ਕਰਦੇ ਆ ਕਿ ਆਪਣੀਆਂ ਭੈਣਾਂ ਦਾ ਖਰਚਾ ਵੀ ਨਾ ਹੋਵੇ ਤੇ ਭੈਣਾਂ ਆਪਣੀਆਂ ਸੋਹਣੀਆਂ ਵੀ ਬਣ ਕੇ ਰਹਿਣ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜ਼ਰੂਰ ਤੇ ਪੂਰੀ ਦੇਖਿਆ ਕਰੋ ਵੀਡੀਓ, ਲਾਈਕ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਤੇ ਚਲੋ ਜੀ, ਆਪਾਂ ਨੂੰ ਨਾ ਨਿਊ ਚੰਡੀਗੜ੍ਹ ਤੋਂ ਮੈਸੇਜ ਕਈ ਦਿਨ ਆਉਂਦਾ ਰਿਹਾ ਤੇ ਹੁਣ ਤਾਂ ਭੈਣ ਨੇ ਮੈਸੇਜ ਨਹੀਂ ਕੀਤਾ, ਪਤਾ ਨਹੀਂ ਕਹਿੰਦੀ ਹੋਊਗੀ ਕਿ ਭੈਣ ਨੇ ਵੀਡੀਓ ਨਹੀਂ ਦਿੱਤੀ ਕੋਈ, ਹਨਾ। ਤੇ ਆਪਾਂ ਚਲੋ ਕਈ ਵਾਰ ਐਂ ਹੋ ਜਾਂਦਾ, ਵੀਡੀਓ ਹੋਰ ਆਪਣੀਆਂ ਬਣੀਆਂ ਪਈਆਂ ਹੁੰਦੀਆਂ ਆਪਾਂ ਨੂੰ, ਉਹ ਪਹਿਲਾਂ ਆਪਾਂ ਅਪਲੋਡ ਕਰ ਦਿੰਨੇ ਤੇ ਫਿਰ ਟਾਈਮ ਨਹੀਂ ਲੱਗਦਾ। ਤੇ ਅੱਜ ਆਪਾਂ ਉਸ ਭੈਣ ਦੀ ਫਰਮਾਇਸ਼ ਤੇ, ਜਿਹੜੇ ਨਿਊ ਚੰਡੀਗੜ੍ਹ ਵਾਲੇ ਭੈਣ ਜੀ ਆ, ਉਹਨਾਂ ਦੀ ਫਰਮਾਇਸ਼ ਤੇ ਆਪਾਂ ਵੀਡੀਓ ਬਣਾਉਣ ਲੱਗੇ ਆ। ਤੇ ਭੈਣ ਜੀ, ਤੁਸੀਂ ਜ਼ਰੂਰ ਦੇਖਿਓ ਵੀਡੀਓ। ਤੇ ਉਹਨਾਂ ਨੇ ਆਪਾਂ ਨੂੰ ਕਿਹਾ ਸੀ ਕਿ ਉਹਨਾਂ ਦੇ ਚਿਹਰੇ ਦੀ ਸਕਿਨ ਲੂਜ਼ ਬਹੁਤ ਜ਼ਿਆਦਾ ਹੋ ਗਈ ਹੈ। ਤੇ ਭੈਣ ਜੀ, ਤੁਸੀਂ ਬਿਲਕੁਲ ਹੀ ਸੌਖਾ ਜਿਹਾ ਕੰਮ ਆ ਤੇ ਪਰ ਕਰਨਾ ਤੁਹਾਨੂੰ ਡੇਲੀ ਪਊਗਾ। ਬਹੁਤ ਹੀ ਸੌਖੀ ਰੈਮੇਡੀ ਆ, ਆਪਣੇ ਘਰੇ ਹੀ ਆਪਾਂ ਨੂੰ ਮਿਲ ਜੂ, ਕੋਈ ਪੈਸਾ ਨਹੀਂ ਖਰਚਣ ਦੀ ਜ਼ਰੂਰਤ, ਕੁਛ ਨਹੀਂ। ਤੁਸੀਂ ਇੱਕ ਹਫ਼ਤਾ ਲਗਾਤਾਰ ਕਰਕੇ ਦੇਖਿਓ ਤੇ ਫਿਰ ਤੁਸੀਂ ਦੱਸਿਓ ਵੀ ਤੁਹਾਨੂੰ ਕਿੰਨਾ ਕੀ ਫਰਕ ਪੈ ਰਿਹਾ ਹੈ। ਤੁਸੀਂ ਖੁਦ ਕਮੈਂਟ ਕਰੋਗੇ ਕਿ ਦੀਦੀ ਬਹੁਤ ਫਰਕ ਪੈ ਗਿਆ। ਤੇ ਇਹਦੇ ਵਾਸਤੇ ਆਪਾਂ ਨੂੰ ਚਾਹੀਦੀ ਆ, ਆਹ ਦੇਖੋ, ਇੰਨੀ ਕੁ ਠੰਡੀ ਮਲਾਈ, ਆਪਾਂ ਠੰਡੀ ਮਲਾਈ ਲੈ ਲਈ ਹੈ। ਤੇ ਇਹਦੇ ਵਿੱਚ ਆਪਾਂ ਨੂੰ 2-3 ਬੂੰਦਾਂ ਚਾਹੀਦੀਆਂ ਏ ਲੈਮਨ ਜੂਸ, ਨਿੰਬੂ ਦੀਆਂ 2-3 ਬੂੰਦਾਂ ਆਪਾਂ ਪਾ ਲੈਣੀਆਂ ਇਹਦੇ ਵਿੱਚ। 2-3 ਬੂੰਦਾਂ ਆਪਾਂ ਨਿੰਬੂ ਦੀਆਂ ਪਾ ਲਈਆਂ ਇਹਦੇ ਵਿੱਚ ਤੇ ਇਹਨੂੰ ਆਪਾਂ ਮਿਕਸ ਕਰ ਲੈਣਾ। ਨਿੰਬੂ ਵਿੱਚ ਵਿਟਾਮਿਨ ਸੀ ਹੁੰਦਾ, ਆਪਾਂ ਨੂੰ ਪਤਾ ਹੀ ਹੈ ਨਾ ਸਾਰਿਆਂ ਨੂੰ, ਤੇ ਨਿੰਬੂ ਜ਼ਰੂਰੀ ਹੁੰਦਾ ਹੈ ਵੈਸੇ ਤਾਂ। ਤੇ ਚਲੋ ਜੇ ਤੁਹਾਡੀ ਸਕਿਨ ਨੂੰ ਨਹੀਂ ਵੀ ਸੂਟ ਕਰਦਾ ਨਿੰਬੂ, ਕਈ ਵਾਰ ਹੁੰਦਾ ਹੈ ਕਈਆਂ ਨੂੰ ਨਾ ਨਿੰਬੂ ਸੂਟ ਨਹੀਂ ਕਰਦਾ, ਕਈਆਂ ਦੀ ਸਕਿਨ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੀ ਹੈ ਤੇ ਨਿੰਬੂ ਵਗੈਰਾ ਨਹੀਂ ਸੂਟ ਕਰਦਾ, ਤੇ ਫਿਰ ਤੁਸੀਂ ਕੱਲੀ ਮਲਾਈ ਵੀ ਲਗਾ ਸਕਦੇ ਹੋ। ਕੱਲੀ ਮਲਾਈ ਦਾ ਰਿਜ਼ਲਟ ਵੀ ਬਹੁਤ ਵਧੀਆ ਆਊਗਾ। ਇਹਨੂੰ ਤੁਸੀਂ ਕੀ ਕਰਨਾ ਹੈ, ਰਾਤ ਨੂੰ ਚੰਗੀ ਤਰ੍ਹਾਂ ਆਪਣਾ ਫੇਸ ਧੋ ਕੇ, ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਧੋਨੇ ਆ, ਪਹਿਲੀ ਗੱਲ ਮੈਂ ਤਾਂ ਇਹੀ ਕਹੂੰਗੀ ਕਿ ਤੁਸੀਂ ਬੇਸਣ ਦੇ ਨਾਲ, ਦਹੀਂ ਬੇਸਣ ਨਾਲ ਪਹਿਲਾਂ ਆਪਣਾ ਫੇਸ ਥੋੜਾ ਜਿਹਾ ਕਲੀਨ ਕਰ ਲਿਆ ਕਰੋ, ਗੁਲਾਬ ਜਲ ਦੇ ਨਾਲ ਤੇ ਦਹੀਂ ਬੇਸਣ ਦੇ ਨਾਲ ਫੇਸ ਧੋਇਆ ਕਰੋ, ਬਹੁਤ ਵਧੀਆ ਤੁਹਾਡੀ ਸਕਿਨ ਰਹੂਗੀ। ਤੇ ਤੁਸੀਂ ਫੇਸ ਨੂੰ ਚੰਗੀ ਤਰ੍ਹਾਂ ਧੋ ਕੇ ਜਦੋਂ ਰਾਤ ਨੂੰ ਸੌਣ ਜਾਣਾ, ਉਦੋਂ ਤੁਸੀਂ 5-7 ਮਿੰਟ ਆਪਣੇ ਫੇਸ ਦੇ ਉੱਪਰ ਮਸਾਜ ਕਰਨੀ ਹੈ ਮਲਾਈ ਦੇ ਨਾਲ।
ਤੇ ਤੁਹਾਡੀ ਇੱਕ ਹਫ਼ਤੇ ਦੇ ਵਿੱਚ ਤੁਹਾਡੀ ਪ੍ਰੋਬਲਮ ਠੀਕ ਹੋ ਜੂਗੀ। ਤੁਸੀਂ ਖੁਦ ਕਹੋਗੇ ਕਿ ਦੀਦੀ ਸਾਨੂੰ ਤਾਂ ਬਹੁਤ ਫਰਕ ਲੱਗ ਰਿਹਾ ਹੈ। ਤੇ ਕੋਈ ਔਖਾ ਕੰਮ ਨਹੀਂ ਆ, ਬਹੁਤ ਹੀ ਸੌਖਾ। ਇਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਇਦਾਂ ਲਗਾ ਲੈਣੀ ਤੇ ਰਾਤ ਨੂੰ ਤੁਸੀਂ ਮਸਾਜ ਕਰਕੇ ਉਹਨੂੰ ਚੰਗੀ ਤਰ੍ਹਾਂ ਸੌਂ ਜਾਣਾ। ਤੇ ਤੁਸੀਂ ਥੋੜੇ ਜਿਹੇ ਦਿਨਾਂ ਵਿੱਚ ਹੀ ਦੇਖੋਗੇ ਕਿ ਤੁਹਾਡੇ ਚਿਹਰੇ ਦਾ ਇੰਨਾ ਜ਼ਿਆਦਾ ਫਰਕ ਪੈ ਗਿਆ, ਬਹੁਤ ਜ਼ਿਆਦਾ ਫਰਕ ਪਊਗਾ। ਬਸ ਆਪਾਂ ਨੂੰ ਜ਼ਿਆਦਾ ਨਹੀਂ ਚਾਹੀਦੀ, ਥੋੜੀ ਜਿਹੀ ਮਲਾਈ ਚਾਹੀਦੀ ਹੈ। ਜਦੋਂ ਆਪਣੀ ਸਕਿਨ ਜ਼ਿਆਦਾ ਡਰਾਈ ਹੋ ਜਾਂਦੀ ਹੈ ਨਾ, ਉਸ ਟਾਈਮ ਹੀ ਆਪਣੀ ਸਕਿਨ ਲਟਕਣ ਲੱਗ ਜਾਂਦੀ ਹੈ। ਕੁਛ ਤਾਂ ਆਪਾਂ ਕਹਿੰਦੇ ਚਲੋ ਏਜ ਦੇ ਹਿਸਾਬ ਦੇ ਨਾਲ ਹੋ ਜਾਂਦਾ ਹੈ, ਪਰ ਜੇ ਤੁਸੀਂ ਇਹ ਵਾਲੀ ਰੈਮੇਡੀ ਯੂਜ਼ ਕਰਦੇ ਹੋ ਨਾ, ਤੁਸੀਂ ਆਪਣੀ ਏਜ ਤੋਂ 5-7 ਸਾਲ ਛੋਟੇ ਹੀ ਦਿਖੋਗੇ। ਤੇ ਬਹੁਤ ਵਧੀਆ ਸਿੰਪਲ ਜਿਹਾ ਇੱਕ ਕੰਮ ਆ, ਕੋਈ ਔਖਾ ਨਹੀਂਗਾ ਤੇ ਬਹੁਤ ਵਧੀਆ ਰਿਜ਼ਲਟ ਆ ਇਸ ਚੀਜ਼ ਦਾ, ਤੇ ਤੁਸੀਂ ਜ਼ਰੂਰ ਕਰਿਓ। ਤੇ ਦੇਖੋ ਜੀ, ਤੁਸੀਂ ਇਦਾਂ ਕਰ ਕਰਕੇ ਨਾ ਥੋੜੀ ਜਿਹੀ ਆਪਣੇ ਹੱਥਾਂ ਨੂੰ ਆ ਇਦਾਂ ਹੱਥ ਇਦਾਂ ਕਰ ਲੈਣੇ, ਇਦਾਂ ਕਰ ਕਰਕੇ ਤੇ ਮੱਥੇ ਦੇ ਉੱਪਰ ਆਹ ਵਾਲੀਆਂ ਜ਼ਿਆਦਾ ਆ ਦੋ ਉਂਗਲਾਂ ਦੇ ਉੱਪਰ ਆਪਾਂ ਦਬਾ ਰੱਖਣਾ ਹੈ ਇਦਾਂ ਕਰਕੇ। ਕਈ ਵਾਰ ਹੁੰਦਾ ਨਾ ਇੱਥੇ ਮੱਥੇ ਦੇ ਉੱਪਰ ਵੀ ਆਉਣ ਲੱਗ ਜਾਂਦੀਆਂ ਆਪਣੇ ਲਾਈਨਾਂ ਜੀਆਂ, ਤੇ ਉਹ ਵੀ ਤੁਹਾਡੇ ਹਟ ਜਾਣਗੀਆਂ ਇਦਾਂ ਕਰ ਕਰਕੇ। ਆਪਣੀ ਸਕਿਨ ਉੱਪਰ ਨੂੰ ਇਦਾਂ ਕਰਕੇ ਕਰਨੀ ਹੈ, ਤੁਹਾਨੂੰ ਬਹੁਤ ਵਧੀਆ ਲੱਗੂਗਾ ਤੇ ਤੁਸੀਂ ਐਂ ਵਧੀਆ ਰਿਲੈਕਸ ਫੀਲ ਕਰੋਗੇ, ਬਹੁਤ ਹੀ ਜ਼ਿਆਦਾ ਵਧੀਆ ਲੱਗੂਗਾ। ਇਦਾਂ ਤੁਸੀਂ ਇੱਕ ਹਫਤਾ ਕਰਕੇ ਫਿਰ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਕਿੰਨਾ ਕੀ ਫਰਕ ਪਿਆ। ਤੁਸੀਂ ਇੱਕ ਹਫਤਾ ਲਗਾਓਗੇ ਨਾ, ਤੁਹਾਨੂੰ ਇਦਾਂ ਲੱਗਣ ਲੱਗ ਜੂਗਾ ਕਿ ਤੁਹਾਡੇ ਚਿਹਰੇ ਦੀ ਸਕਿਨ ਟਾਈਟ ਹੋ ਗਈ ਹੈ। ਫਿਰ ਤੁਸੀਂ ਇਹਨੂੰ 5-7 ਮਿੰਟ ਮਸਾਜ ਦੇ ਕੇ ਚੰਗੀ ਤਰ੍ਹਾਂ ਫਿਰ ਆਪਣੇ ਫੇਸ ਦੇ ਉੱਪਰ ਇਦਾਂ ਟੈਪ ਟੈਪ ਹੌਲੀ ਹੌਲੀ ਜਿਵੇਂ ਕਹਿ ਦਿੰਦੇ ਨਾ, ਆਪਣੀਆਂ ਨਾੜਾਂ ਸੌਂ ਜਾਂਦੀਆਂ ਫੇਸ ਦੀਆਂ ਜਦੋਂ ਆਪਣੀ ਏਜ ਹੋਣ ਲੱਗ ਜਾਂਦੀ ਆ। ਇਹ ਹੈ ਕਿ 30 ਪਲੱਸ ਹੋ ਗਏ ਆਪਾਂ ਤੇ ਆਪਣੀਆਂ ਨਾੜਾਂ ਨਾ ਸੌਣ ਲੱਗ ਜਾਂਦੀਆਂ। ਤੇ ਉਹ ਆਪਾਂ ਇਦਾਂ ਕਰਕੇ, ਜਿਵੇਂ ਆਪਾਂ ਕਹਿੰਦੇ ਸਿਰ ਦੇ ਵਿੱਚ ਆਪਾਂ ਨੂੰ ਤੇਲ ਦੀ ਮਾਲਿਸ਼ ਜ਼ਰੂਰ ਕਰਨੀ ਚਾਹੀਦੀ ਆ, ਤੇ ਫੇਸ ਦੇ ਉੱਪਰ ਵੀ ਆਪਾਂ ਨੂੰ ਮਾਲਿਸ਼ ਜ਼ਰੂਰ ਕਰਨੀ ਚਾਹੀਦੀ ਆ। ਤੇ ਇਦਾਂ ਕਰਕੇ ਥੋੜਾ ਟੈਪ ਟੈਪ ਕਰਾਂਗੇ ਨਾ, ਤੇ ਤੁਸੀਂ ਖੁਦ ਹੀ ਵੇਖੋਗੇ ਕਿ ਪਹਿਲੇ ਦਿਨ ਤੋਂ ਹੀ ਤੁਹਾਨੂੰ ਫਰਕ ਨਜ਼ਰ ਆਊਗਾ ਬਹੁਤ ਜ਼ਿਆਦਾ। ਤੁਹਾਨੂੰ ਐਂ ਲੱਗੂਗਾ ਕਿ ਇੱਕਦਮ ਚਿਹਰਾ ਵਧੀਆ ਹੋ ਗਿਆ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਚਾ ਲੈਣਾ ਵਿੱਚ, ਜਿੰਨੀ ਆਪਾਂ ਮਲਾਈ ਲਾਈ ਹੋਈ ਆ ਉਹਨੂੰ ਪੂਰੀ ਤਰ੍ਹਾਂ ਆਪਣੇ ਚਿਹਰੇ ਦੇ ਵਿੱਚ ਰਚ ਜਾਵੇ। ਮਤਲਬ ਆਪਾਂ ਕਹਿੰਦੇ ਵੀ ਆਪਣਾ ਪੂਰਾ ਤੇਲ ਝੱਸਤਾ, ਜਿਵੇਂ ਆਪਾਂ ਕਹਿੰਦੇ ਸਿਰ ਦੇ ਵਿੱਚ, ਤੇ ਉਸੇ ਤਰੀਕੇ ਦੇ ਨਾਲ ਆਪਾਂ ਝਸਾ ਲੈਣਾ ਪੂਰਾ। ਇੰਨੀ ਮਸਾਜ ਕਰਨੀ ਆ ਆਪਾਂ ਫੇਸ ਤੇ। ਤੇ ਤੁਸੀਂ ਮਸਾਜ ਇਦਾਂ ਹੀ ਕਰਨੀ ਹੈ ਕਿ ਉੱਪਰ ਨੂੰ, ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਥੱਲੇ ਨੂੰ ਇਦਾਂ ਮਸਾਜ ਨਹੀਂ ਕਰਨੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਹੈ ਕਿ ਜੇ ਆਪਾਂ ਐ ਥੱਲੇ ਨੂੰ ਮਸਾਜ ਕਰਾਂਗੇ ਤਾਂ ਆਪਣੀ ਸਕਿਨ ਥੱਲੇ ਨੂੰ ਢਲਕੂਗੀ, ਤੇ ਆਪਾਂ ਇਹਨੂੰ ਉੱਪਰ ਨੂੰ ਕਰਨਾ ਹੈ ਕਿ ਆਪਣੀ ਸਕਿਨ ਇੱਥੇ ਮਤਲਬ ਗਲੂਟੂ ਜੇ ਵੱਜ ਜਾਂਦੇ ਆ ਨਾ, ਜਦੋਂ ਐ ਥੱਲੇ ਸਕਿਨ ਢਲ ਜਾਂਦੀ ਹੈ ਤੇ ਇੱਥੇ ਜ਼ਿਆਦਾ ਮਾਸ ਇਕੱਠਾ ਹੋ ਜਾਂਦਾ ਹੈ, ਲਟਕ ਜਾਂਦੀਆਂ ਆਪਣੀਆਂ ਗੱਲ੍ਹਾਂ, ਥੱਲੇ ਨੂੰ ਡਿੱਗਣ ਲੱਗ ਜਾਂਦਾ ਮਾਸ, ਆਹ ਵਾਲਾ ਅੱਡ ਹੋ ਜਾਂਦਾ, ਇੱਥੋਂ ਜੇ ਅੱਡ ਹੋ ਜਾਂਦਾ, ਤੇ ਉਹਦਾ ਇਹੀ ਕਾਰਨ ਹੁੰਦਾ ਹੈ। ਤੇ ਤੁਸੀਂ ਉਹਨੂੰ ਡੇਲੀ ਇਦਾਂ ਕਰਕੇ ਮਸਾਜ ਦਿਓ। ਤੇ ਇਹਨੂੰ ਆਪਾਂ ਪੂਰਾ ਚੰਗੀ ਤਰ੍ਹਾਂ ਰਚਾ ਕੇ ਤੇ ਆਪਾਂ ਇਦਾਂ ਹੀ ਸੌਂ ਜਾਣਾ। ਤੇ ਸਵੇਰ ਨੂੰ ਤੁਸੀਂ ਉੱਠ ਕੇ ਆਪਣਾ ਫੇਸ ਧੋ ਸਕਦੇ ਹੋ। ਹੁਣ ਗਰਮੀ ਆ ਤਾਂ ਠੰਡੇ ਪਾਣੀ ਨਾਲ ਹੀ ਫੇਸ ਧੋਇਆ ਕਰੋ, ਜ਼ਿਆਦਾ ਗਰਮ ਪਾਣੀ ਦੇ ਨਾਲ ਇੱਕ ਫੇਸ ਨਹੀਂ ਧੋਣਾ। ਕਈ ਹੁੰਦਾ ਆ ਕਿ ਬਹੁਤ ਜ਼ਿਆਦਾ ਗਰਮ ਪਾਣੀ ਦੇ ਨਾਲ ਨਹਾਉਂਦੇ ਆ ਲੋਕ ਤੇ ਬਹੁਤ ਜ਼ਿਆਦਾ ਗਰਮ ਪਾਣੀ ਦੇ ਨਾਲ ਹੀ ਫੇਸ ਧੋਂਦੇ ਆ, ਪਰ ਫੇਸ ਹਮੇਸ਼ਾ ਤੁਸੀਂ ਠੰਡੇ ਪਾਣੀ ਨਾਲ ਫੇਸ ਧੋਇਓ। ਬਰਫ਼ ਵਾਲੇ ਨਾਲ ਵੀ ਧੋ ਸਕਦੇ ਹੋ ਕਿ ਜਿੱਦਾਂ ਫਰਿੱਜ ਚੋਂ ਕੱਢ ਕੇ ਨਾ ਉਹਦੇ ਨਾਲ ਫੇਸ ਧੋਣੇ, ਉਹਦੇ ਨਾਲ ਵੀ ਤੁਹਾਡਾ ਸਕਿਨ ਬਹੁਤ ਵਧੀਆ ਰਹੂਗੀ। ਤੇ ਤੁਸੀਂ ਗਰਮ, ਅੱਜ ਕੱਲ੍ਹ ਟੂਟੀਆਂ ਦੇ ਵਿੱਚ, ਆਪਣੀਆਂ ਟੈਂਕੀਆਂ ਦੇ ਵਿੱਚ ਆਮ ਹੀ ਪਾਣੀ ਗਰਮ ਹੋ ਜਾਂਦਾ ਏ, ਤੇ ਆਪਾਂ ਕੀ ਕਰਦੇ ਆਂ ਵੀ ਡਾਇਰੈਕਟ ਹੀ ਪਾਣੀ ਆਪਣੇ ਟੈਂਕੀ ਚੋਂ ਜਿਹੜਾ ਟੂਟੀ 'ਚ ਆ ਰਿਹਾ ਹੁੰਦਾ, ਆਪਾਂ ਉਹੀ ਫੇਸ ਦੇ ਉੱਪਰ ਪਾ ਲੈਂਦੇ ਆ। ਤੇ ਪਲੀਜ਼ ਇਦਾਂ ਨਾ ਕਰਿਆ ਕਰੋ, ਤੁਸੀਂ ਮਿਕਸ ਕਰ ਲਿਆ ਕਰੋ, ਫਰਿੱਜ ਚੋਂ ਕੱਢ ਕੇ ਪਾਣੀ ਅਲੱਗ ਭਾਂਡੇ 'ਚ ਪਾ ਕੇ ਤੇ ਆਪਣਾ ਫੇਸ ਧੋ ਲਿਆ ਕਰੋ, ਤੇ ਉਹਦੇ ਨਾਲ ਤੁਹਾਡੀ ਸਕਿਨ ਬਹੁਤ ਵਧੀਆ ਗਲੋ ਵੀ ਕਰੂਗੀ ਤੇ ਟਾਈਟ ਵੀ ਰਹੂਗੀ। ਤੇ ਇੰਨਾ ਕੁ ਕੰਮ ਜ਼ਰੂਰ ਕਰਿਓ ਤੇ ਦੇਖਿਓ, ਬਿਲਕੁਲ ਹੀ ਸੌਖੀ ਜਿਹੀ ਰੈਮੇਡੀ ਆ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਆਪਣੇ ਰਿਸ਼ਤੇਦਾਰਾਂ ਨੂੰ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਆਪਣੀ। ਤੇ ਠੀਕ ਹੈ ਜੀ, ਧੰਨਵਾਦ।